ਅੱਛਾ ਖੇਤੀ ਛੱਡ ਦਿਓ ਹੁਣ ਟੌਫੀਆਂ ਵੇਚਿਆ ਕਰਾਂਗੇ ਕਿਸਾਨ ਕਿਉਂਕਿ ਸਾਡੇ ਕੋਲੇ ਜ਼ਮੀਨ ਨਹੀਂ ਛੱਡਣੀ ਸੰਕੇਤ ਕੀ ਹੈ ਕਿ ਜ਼ਮੀਨਾਂ ਤੋਂ ਹੋਵੇ ਲੈ ਟੌਫੀਆਂ ਵੇਚਾਂ ਇਤਨੋਂ ਜ਼ਿਆਦਾ ਐਸ ਵੇਲੇ ਜਿੰਨੀ ਕਿਸਾਨੀ ਹੈ ਜਿੰਨੇ ਤੁਸੀਂ ਬੈਠੇ ਹੋ ਸੋਸ਼ਲ ਮੀਡੀਆ ਨਾਲ ਜੁੜੇ ਹੋਇਓ ਨੈਸ਼ਨਲ ਮੀਡੀਆ ਨਾਲ ਜੁੜੇ ਹੋਇਓ ਦੁਨੀਆ ਨਾਲ ਜੁੜੇ ਹੋਇਓ ਇਸ ਗੱਲ ਦਾ ਸਾਨੂੰ ਕੋਈ ਭੜੇਖਾ ਨਹੀਂ ਕਿ ਸਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਪਰਨਾ ਹੈ ਕਿਸਾਨ ਜਿੱਤੇ ਬੰਦੇ ਦਾ ਹੁਕਮ ਹੈ ਕਿ ਜ਼ਮੀਨਾਂ ਨਾ ਵੇਚ ਦਿਓ ਕਰਜ਼ੇ ਉੱਤਰਦੇ ਰਹਿਣਗੇ ਆਪੇ ਕਰਜ਼ੇ ਖੜੇ ਦੇ ਖੜੇ ਖੜੇ ਰਹਿਣਗੇ ਥੱਕ ਜਾਣਗੇ ਜਿੱਦਾਂ ਬਹਿ ਜਾਣਗੇ ਆਪੇ ਜ਼ਮੀਨਾਂ ਨਾ ਵੇਚ ਦਿਓ ਸਾਰੋ ਜਮੇ ਮਰਜੀ ਸਾਰੋ ਬਾਈ ਜ਼ਮੀਨ ਸਾਡੇ ਕੋਲੇ ਕਿੰਨੀ ਕੁ ਜ਼ਮੀਨ ਹੈ ਬਾਈ ਪੰਜਾਬ ਕੋਲੇ 1.5% ਹਿੰਦੁਸਤਾਨ ਦੀ ਕੁੱਲ ਜ਼ਮੀਨ ਦਾ 1.5% ਹਿੱਸਾ ਸਾਡੇ ਕੋਲੇ ਤੇ ਹਿੰਦੁਸਤਾਨ ਦੀ ਕੁੱਲ ਜ਼ਮੀਨ ਚੋਂ 46% ਜ਼ਮੀਨ ਹੈ ਜਿਹੜੀ ਇਹ ਬੋਂਦੇ ਆ ਚਰਨਜਾ ਪਰਸੈਂਟ ਜ਼ਮੀਨ ਦੇ ਵਿੱਚ ਖੇਤੀ ਰਹੀ ਹੁੰਦੀ ਭਾਰਤ ਦੇ ਵਿੱਚ ਉੱਥੇ ਬਣਾ ਦਿਓ ਜਿਹੜਾ ਪੂਲਿੰਗ ਪਾਲਿੰਗ ਬਣਾਉਣਾ ਬਾਈ ਉੱਥੇ ਕਰ ਲਓ ਜਿਹੜਾ ਕੁਝ ਕਰਨਾ ਹੈ ਦੁਨੀਆ ਨਾਜ ਦੇ ਸੰਕਟ ਵਿੱਚੋਂ ਦੀ ਲੰਘ ਰਹੀ ਹੈ ਅਨਾਜ ਦੇਣ ਵਾਲਾ ਸੂਬਾ ਇਹ ਤੇ ਇਹ ਸੂਬੇ ਦੇ ਵਿੱਚੋਂ ਤੁਸੀਂ ਕਿਹੜੀਆਂ ਲੋੜਾਂ ਪੂਰੀਆਂ ਕਰਨ ਜਾ ਰਹੇ ਹਾਂ ਟਰੈਂਪਹਰਾਂ ਦੀਆਂ ਜੂਰਪਿੰਦ ਦੇਸ਼ਾਂ ਦੀਆਂ ਵਿਕਸਿਤ ਮੁਲਕਾਂ ਦੀਆਂ ਜਿਨ੍ਹਾਂ ਲਈ ਇਹ ਰੋਡ ਬਣੀ ਹੋਈ ਹੈ ਜੇ ਤੁਸੀਂ ਅਨਾਜ ਦੇ ਪੁਡਾਰ ਕਰਨੇ ਬੰਦ ਕਰੋ ਸਰਕਾਰੀ ਖਰੀਦ ਬੰਦ ਕਰੋ ਝੋਨਾ ਤੇ ਕਣਕ ਪੈਦਾ ਕਰਨੀ ਬੰਦ ਕਰੋ ਆਪਸੋ-ਕੂਸੋ ਰੱਖਣੇ ਕੀ ਵੀ ਬੰਦ ਕਰੋ ਇਹਨਾਂ ਦੀ ਸਰਕਾਰੀ ਕੀਮਤੀ ਵੀ ਬੰਦ ਕਰੋ ਕਿਉਂਕਿ ਤੁਸੀਂ ਅਨਾਜ ਨਾ ਬੀਜਿਆ ਕਰੋ ਸਾਡੇ ਕੋਲੇ ਬਹੁਤ ਮਾਲ ਹੈ ਸਾਨੂੰ ਖਵਾਉਣ ਵਾਸਤੇ ਭੇਜਣ ਵਾਸਤੇ ਅਮਰੀਕਾ ਦਾ ਆਟਾ ਖਾਇਆ ਅਮਰੀਕਾ ਦਾ ਦੁੱਧ ਪੀਆ ਅਮਰੀਕਾ ਆਂਡੇ ਵੀ ਸਾਨੂੰ ਅਮਰੀਕਾ ਤੋਂ ਆਇਆ ਕਰਦੇ ਮੱਛੀ ਦਾ ਮਾਸ ਵੀ ਸਾਨੂੰ ਅਮਰੀਕਾ ਤੋਂ ਆਇਆ ਜ਼ਿੰਦਗੀ ਦੀਆਂ ਕੁੱਲ ਲੋੜਾਂ ਪੂਰੀਆਂ ਕਰਨ ਦਾ ਸਾਰਾ ਸਮਾਨ ਸਾਨੂੰ ਅਮਰੀਕਾ ਦੇ ਆਇਆ। ਆ ਮੁਕਤ ਵਪਾਰ ਵਾਲੀ ਗੱਲ ਵੀ ਬਾਈ ਉੱਥੋਂ ਹੀ ਨਹੀਂ ਗਈ। ਤੇ ਆ ਜਿਹੜੀ ਪਾਲਿਸੀ ਹੈ ਨਾ ਜਿੱਤੇ ਭਗਵੰਤ ਮਾਨ ਪਹਿਰੇਦਾਰੀ ਕਰ। ਨਿਰੀ ਕਾਰਪੋਰੇਟ ਪੱਖੀ ਹੈ। ਨਿਰੀ ਸੈਮਰਾਜ ਪੱਖੀ ਹੈ। ਜਿਹਨੇ ਇੱਕ ਖੁੱਲਾ ਚੈਲੰਜ ਹੈ। ਸਾਨੂੰ ਅਣਖੀ ਲੋਕਾਂ ਨੂੰ ਚੁੱਲ੍ਹਿਆਂ 'ਚ ਪਾਣੀ ਪਾਉਣ ਵਰਗਾ ਸਵਾਲ ਹੈ। ਚੁੱਲ੍ਹਿਆਂ ਦੀ ਅੱਗ ਬੁਝਾਉਣ ਵਰਗਾ ਸਵਾਲ। ਅੱਖਾਂ ਚ ਲਾਲੀ ਆਉਂਦੀ ਹੈ ਕਿ ਨਹੀਂ ਭਾਈ? ਇਹ ਤਾਂ ਤੁਸੀਂ ਦੇਖੋ। ਸਾਡੇ ਅੰਦਰ ਤਾਂ ਭੰਗੜ ਵਗਦੇ। ਜਦੋਂ ਕੋਈ ਸਾਡੇ ਬੱਚਾ ਤੋਂ ਬੁਰਕੀ ਫੋਨ ਦੀ ਗੱਲ ਕਰਦਾ ਹੈ ਨਾ ਭਾਈ। ਸਾਡਾ ਤਾਂ ਜੀ ਕਰਦਾ ਵੀ ਢੱਡ ਵਿੱਚ ਟੱਕਰ ਮਾਰੀਏ। ਇੱਥੇ ਤਾਂ ਕਹੋਗੇ ਕਿ ਨਹੀਂ ਇੱਥੇ ਤਾਂ ਕੌਣਾ ਬਣਾ ਸਾਡੀ ਮਾਨਸਿਕਤਾ ਕੀ ਹੈ ਸਾਡੇ ਅੰਦਰੋਂ ਕੀ ਨਿਕਲਦਾ ਅਸੀਂ ਦੁਸ਼ਮਣ ਨੂੰ ਕੀ ਕਹਿ ਕੇ ਦੇਖਦੇ ਹਾਂ ਐਸ ਗੱਲ ਨਾਲ ਮਾਨਸਿਕਤਾ ਜੁੜ ਗਈ ਨਾ ਭਾਈ ਕਿਤੇ ਨਹੀਂ ਜ਼ਮੀਨ ਜਾਂਦੀ ਇਹਦੇ ਵਾਸਤੇ ਤਿਆਰ ਹੋ ਜਾਓ ਐਸ ਗੱਲ ਦੀ ਲੋੜ ਹੈ ਠੀਕ ਹੈ ਗੱਲ ਅਸੀਂ ਸਾਰੇ ਇੱਕ ਵਿਚਾਰਾਂ ਦੇ ਲੋਕ ਨਹੀਂ ਅੱਠ ਅੱਠ ਪਾਰਟੀਆਂ ਨਾਲ ਜੁੜੇ ਹੋયા ਅੱਠ ਅੱਠ ਜਥੇਬੰਦੀਆਂ ਨਾਲ ਜੁੜੇ ਹੋયા ਸਾਨੂੰ ਕੋਈ ਇਤਰਾਜ਼ ਨਹੀਂ ਤੁਸੀਂ ਕਿਹਦੇ ਨਾਲ ਜੁੜੇ ਹੋਇਆ ਹੋ ਤੁਸੀਂ ਕਿਹੜੀ ਜਥੇਬੰਦੀ 'ਚੋਂ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਇਹ ਤੁਹਾਡੀ ਆਪਣੀ ਆਜ਼ਾਦੀ ਹੈ ਤੁਸੀਂ ਉਧਰ ਕੰਮ ਕਰੋ ਤੁਸੀਂ ਇਸ ਗੱਲ ਨੂੰ ਦਾ ਪ੍ਰਮਾਨ ਕਰਦੇ ਹੋ ਕਿ ਅਸੀਂ ਰੋਟੀ ਬਚਾਉਣੀ ਹੈ ਆਪਣੇ ਬੱਚਿਆਂ ਦੀ